ਮਨ ਨਹੀਂ ਟਿਕਦਾ, ਮਨ ਨਹੀਂ ਟਿਕਦਾ ਜੀ। ਮਨ ਜਾਂ ਬਾਣੀ ਪੜ੍ਹਦਿਆਂ ਛਾਲਾਂ ਹੀ ਮਾਰਦਾ, ਪਹਿਲਾਂ ਚੁੱਪ ਕਰਕੇ ਹੁੰਦਾ। ਨਹੀਂ ਪ੍ਰੇਮੀਆ, ਤੂੰ ਜਦ ਬਾਣੀ ਪੜ੍ਹਦਾ ਤੈਨੂੰ ਪਤਾ ਲੱਗ ਜਾਂਦਾ ਇਹਦੀਆਂ ਛਾਲਾਂ ਦਾ, ਨਹੀਂ ਤਾਂ ਤੂੰ ਇਹਦੇ ਨਾਲ ਹੀ ਨੱਠਿਆ ਫਿਰਦਾ। ਗੁਟਕਾ ਹੱਥ 'ਚ ਹੋਵੇ, ਤੁਕ ਮੂੰਹ 'ਚ ਹੋਵੇ, ਫਿਰ ਪਤਾ ਲੱਗ ਜਾਂਦਾ ਵੀ ਆਹ ਮੈਂ ਜਪਜੀ ਸਾਹਿਬ ਦਾ ਸਾਰਾ ਹੀ ਪੜ੍ਹ ਲਿਆ, ਕਦ ਪੜ੍ਹ ਲਈਆਂ ਪੌੜੀਆਂ। ਉਹ ਪਤਾ ਨਹੀਂ ਲੱਗਦਾ ਮਨ, ਉਹ ਤਾਂ ਨਹੀਂ ਲੱਗਦਾ ਕਿਉਂਕਿ ਵਿਖੇਪਤ ਹੈ। ਬਹੁਤੇ ਪਾਸੇ ਮਨ ਕੀ ਮੱਤੀ ਖਿੰਡੀਆਂ, ਬਹੁਤ ਪਏ ਅਸਗਾਹ। ਜਿਵੇਂ ਖੂਹ ਵਿੱਚ ਪੁਰਾਣੇ ਜ਼ਮਾਨਿਆਂ 'ਚ ਪਾਣੀ ਕੱਢਦੇ ਹੁੰਦੇ, ਲੱਜਾਂ ਦੇ ਨਾਲ ਉੱਥੇ ਲਾਸਾਂ ਪੈ ਜਾਂਦੀਆਂ ਸੀ, ਗਰੂਬ ਪੈ ਜਾਂਦੇ ਸੀ ਉਹਦੇ ਵਿੱਚ, ਤੇ ਸਿਆਣੇ ਬੰਦੇ ਨੇ ਉਹਦੇ 'ਚੋਂ ਨਾ ਕੱਢਣਾ, ਉਹਨੇ ਉੱਪਰ ਰੱਖਣਾ ਜਿਹੜਾ ਦੋਹਾਂ ਦੇ ਵਿਚਾਲੇ ਹੁੰਦਾ ਵੀ ਇੱਥੋਂ ਕੱਢਣਾ ਪਾਣੀ, ਉਹ ਧੜਕ ਦੇ ਕੇ ਫੇਰ ਵਿੱਚ ਗਿਰ ਜਾਂਦੀ ਸੀ, ਡੋਲਦਾ ਵੀ ਪਾਣੀ ਡੁੱਲ ਜਾਂਦਾ ਸੀ। ਮਹਾਰਾਜ ਕਹਿੰਦੇ ਐ ਤੇਰੇ ਮਨ ਦੇ ਵਿੱਚ ਗਰੂਬ ਪਏ ਹੋਏ ਨੇ, ਧਾਰੀਆਂ ਪਈਆਂ ਹੋਈਆਂ ਨੇ। ਜਦ ਤੂੰ ਭਜਨ ਬੰਦਗੀ ਕਰਦਾ ਤੇਰਾ ਮਨ ਨਹੀਂ ਟਿਕਦਾ, ਉਹ ਧੜਮ ਕਰਕੇ ਉਹਦੇ 'ਚ ਗਿਰ ਜਾਂਦਾ। ਕਦੇ ਮੁਕੱਦਮਾ ਹੈਗਾ ਤਾਂ ਮੁਕੱਦਮੇ ਵੱਲ ਨੂੰ, ਜੇ ਖਾਦ ਨਹੀਂ ਮਿਲਿਆ ਖਾਦ ਵੱਲ ਨੂੰ, ਜੇ ਪਾਣੀ ਨਹੀਂ ਫਸਲ ਨੂੰ ਲੱਗਿਆ ਤਾਂ ਪਾਣੀ ਵੱਲ ਨੂੰ ਚਲਿਆ ਜਾਊਗਾ, ਜੇ ਕਿਸੇ ਬੱਚੇ ਨਾਲ ਰੌਲਾ ਤਾਂ ਉਧਰ ਨੂੰ ਚਲਿਆ ਜਾਊ, ਜੇ ਘਰ ਵਿੱਚ ਕਲੇਸ਼ ਆ ਉਧਰ ਨੂੰ ਚਲਿਆ ਜਾਊ। ਮਹਾਰਾਜ ਕਹਿੰਦੇ ਬਹੁਤ ਪਏ ਅਸਗਾਹ, ਮਨ ਕੀ ਮੱਤੀ ਖਿੰਡੀਆਂ। ਫਿਰ ਕਿਵੇਂ ਮਨ ਟਿਕ ਜਾਏਗਾ? ਮਨ ਨਹੀਂ ਟਿਕਦਾ। ਸੋ ਉਹਨੂੰ ਟਿਕਾਉਣ ਵਾਸਤੇ ਪਹਿਲਾਂ ਨਾਮ ਦਾ ਜਾਪ ਹੁੰਦਾ ਹੈ। ਮੈਲ ਦੂਰ ਕਰਨ ਵਾਸਤੇ ਵਾਹਿਗੁਰੂ ਮੰਤਰ ਪੰਜ ਪਿਆਰਿਆਂ ਨੇ ਦੇਤਾ, ਵਾਹਿਗੁਰੂ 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 ਜਪੋ ਬੈਠ ਕੇ, ਫੇਰ ਜੀਭ ਦੇ ਨਾਲ ਜਪੋ, ਫੇਰ ਸਵਾਸ ਦੇ ਨਾਲ ਜਪੋ, ਜੀਭ ਬੰਦ ਹੋ ਜਾਂਦੀ ਆਪੇ ਹੀ। ਬਹੁਤ ਜਪਣ ਨਾਲ, ਲੱਖਾਂ ਵਾਰੀ ਜਪਣ, ਕਰੋੜਾਂ ਵਾਰੀ। ਜੇ ਲੰਘਣਾ ਇਸ ਰਸਤੇ ਤੇ, ਬਚਪਨ ਦੇ ਵਿੱਚ 75,000 ਵਾਰੀ ਵਾਹਿਗੁਰੂ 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 ਕਹੇ ਜੇ ਕੋਈ, ਉਹਦਾ ਜਵਾਨੀ ਚ ਆ ਕੇ ਨਾਮ ਚੱਲ ਪੈਂਦਾ। ਹੁਣ ਮੈਨੂੰ ਕਈ ਕਹਿੰਦੇ ਜੀ ਨਾਮ ਚਲਾ ਦਿਓ, ਨਾਮ ਕਿਤੇ ਐ ਛੇਤੀ ਕੇ ਚੱਲਦਾ। ਇਹ ਤਾਂ ਮਿਹਨਤ ਕਰਨੀ ਪੈਂਦੀ ਹੈ, ਮੁਸ਼ੱਕਤ ਕਰਨੀ ਪੈਂਦੀ ਹੈ। ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ। ਮੁਸ਼ੱਕਤਾਂ ਜਿਨ੍ਹਾਂ ਨੇ ਘਾਲੀਆਂ ਨੇ ਉਹਨਾਂ ਨੂੰ ਪਤਾ ਇਹਨਾਂ ਗੱਲਾਂ ਦਾ। ਨਾਮ ਐ ਨਹੀਂ ਬਸਦਾ ਬਈ ਬੈਠ ਗਏ 2 ਘੰਟੇ ਬੈਠੇ, ਅੱਧਾ ਉਂਘ ਕੇ ਲੰਘਾਤਾ, ਅੱਧਾ ਉਧਰ ਨੂੰ ਮਨ ਨੇ ਨੱਠ ਭੱਜ ਕੇ ਲੰਘਾਤਾ, ਐ ਨਾਮ ਨਹੀਂ ਮਨ 'ਚ ਬਸਣਾ। ਨਾਮ ਦੇ ਵਸਣ ਵਾਸਤੇ ਪਹਿਲਾਂ ਸਾਰਾ ਸਰੀਰ ਸੁੱਚਾ ਕਰਨਾ ਪੈਂਦਾ, ਮਨ ਸੁੱਚਾ ਕਰਨਾ ਪੈਂਦਾ, ਬੁੱਧੀ ਸੁੱਚੀ ਕਰਨੀ ਪੈਂਦੀ ਹੈ, ਫੇਰ ਜਾ ਕੇ ਨਾਮ ਮਨ 'ਚ ਵਸਦਾ, ਨਹੀਂ ਵਸਿਆ ਨਹੀਂ ਕਰਦਾ। ਐਨੀ ਨਹੀਂ ਵੀ ਨਾਲੇ ਤਾਂ ਕਲੇਸ਼ ਵਿੱਚ ਪਿਆ ਹੋਇਆ, ਨਾਲੇ ਜੀ ਨਾਮ ਮਨ 'ਚ ਵਸਾ ਲਓ, ਨਾਮ ਕਿਵੇਂ ਵਸ ਜਾਏਗਾ? ਸੇਵਾ ਕਰ, ਸਿਮਰਨ ਕਰ, ਜਦੋਜਹਿਦ ਕਰ, ਜਿਵੇਂ ਪੈਸੇ ਕਮਾਉਣ 'ਚ ਕਰਦਾ ਹੈ, ਨਾਮ ਨੂੰ ਮਨ 'ਚ ਵਸਾਉਣ ਵਾਸਤੇ ਕਰ, ਫੇਰ ਵਸ ਜਾਏਗਾ। ਸੰਤਾਂ ਨੂੰ ਮਿਲ, ਸੰਤ ਤਰੀਕਾ ਦੱਸੀ ਜਾਣਗੇ, ਜੁਗਤ ਦੱਸ ਦਿੰਦੇ ਨੇ। ਕਬੀਰ ਸੇਵਾ ਕੋ ਦੋਏ ਭਲੇ, ਇੱਕ ਸੰਤ ਇੱਕ ਰਾਮ। ਰਾਮ ਜੇ ਦਾਤਾ ਮੁਕਤ ਕੋ, ਸੰਤ ਜਪਾਵੈ ਨਾਮ। ਸੰਤਾਂ ਦੀ ਡਿਊਟੀ ਹੈ ਨਾਮ ਜਪਾਉਣਾ। ਸੋ ਐ ਲੰਘ ਨਹੀਂ ਸਕਦਾ। ਸੋ ਇਹ ਫਿਰ ਵਿਖੇਪਤਾ ਦੇ ਲੰਘਾਉਣ ਵਾਸਤੇ ਪਹਿਲਾਂ ਨਾਮ ਜਪੋ, ਰਸਨਾ ਨਾਲ ਜਪੋ, ਜਿੰਨਾ ਜਪ ਹੁੰਦਾ ਜਪੋ। ਛੇਤੀ ਛੇਤੀ ਜਪਦੇ ਹੋ ਛੇਤੀ ਛੇਤੀ ਜਪੋ, ਬਹੁਤ ਛੇਤੀ ਜਪਦੇ ਹੋ ਬਹੁਤ ਛੇਤੀ ਜਪੋ।
ਕੋਸ਼ਿਸ਼ ਕਰੋ ਵੀ 75,000 ਵਾਰੀ ਵਾਹਿਗੁਰੂ ਵਾਹਿਗੁਰੂ ਸਵੇਰ ਤੋਂ ਸ਼ਾਮ ਤਾਈਂ ਕਹਿ ਲੈਣਾ। ਜੇ ਜਪਦਾ ਹੈ ਮੂਲ ਮੰਤਰ ਤਾਂ 100 ਮਾਲਾ ਮੂਲ ਮੰਤਰ ਦੀਆਂ, 108 ਮਾਲਾ ਮੂਲ ਮੰਤਰ ਦੀਆਂ ਸਵੇਰ ਤੋਂ ਸ਼ਾਮ ਤਾਈਂ ਕਹਿਣੀਆਂ, ਤਾਂ ਇਹ ਰਸਤਾ ਲੱਭਣਾ, ਨਹੀਂ ਲੱਭਦਾ ਨਹੀਂ ਹੈ। ਫੇਰ ਜਦ ਇੰਨਾ ਹੋ ਜਾਂਦਾ, ਫਿਰ ਜੀਭ ਹਿੱਲਣ ਤੇ ਹਟ ਜਾਂਦੀ ਹੈ, ਸਵਾਸ ਤੇ ਆ ਜਾਂਦਾ, ਸਵਾਸ ਤੋਂ ਚਲਿਆ ਗਿਆ ਕੰਠ 'ਚ ਆ ਜਾਂਦਾ, ਫੇਰ ਹਿਰਦੇ 'ਚ ਆ ਜਾਂਦਾ, ਫਿਰ ਨਾਭੀ 'ਚ ਆ ਜਾਂਦਾ, ਫੇਰ ਆਗਿਆ ਚੱਕਰ 'ਚ ਆ ਜਾਂਦਾ, ਤ੍ਰਿਕੁਟੀ 'ਚ ਆ ਜਾਂਦਾ ਨਾ। ਜਦੋਂ ਆਗਿਆ ਚੱਕਰ 'ਚ ਜਾਂਦੇ ਆ, ਇੱਥੇ ਅਵਸਥਾ ਬਦਲਦੀ ਹੈ, ਇੱਥੇ ਧਿਆਨ ਆਉਂਦਾ, ਗੁਰ ਕੀ ਮੂਰਤ ਮਨ ਮੇ ਧਿਆਨ। ਜਦੋਂ ਗੁਰੂ ਦੀ ਮੂਰਤ ਦਾ ਧਿਆਨ ਕਰਾਂਗੇ, ਚਾਰ ਕਿਸਮ ਦੀ ਮੂਰਤ ਹੈ ਗੁਰੂ ਦੀ। ਇੱਕ ਤਾਂ ਜਿਹਾ ਜਿਹਾ ਗੁਰੂ ਦਿਸਦਾ ਉਹੋ ਜਿਹੀ, ਇੱਕ ਹੋਇਆ ਕਰਦਾ ਗੁਰਮੂਰਤ ਗੁਰ ਸ਼ਬਦ ਹੈ, ਗੁਰੂ ਦੇ ਸ਼ਬਦ ਦਾ ਧਿਆਨ ਧਰਨਾ, ਸਾਊਂਡ ਦਾ, ਜਿਹਨੂੰ ਧੁਨ ਕਹਿੰਦੇ ਨੇ। ਇੱਕ ਹੋਇਆ ਕਰਦਾ ਉਹਨੂੰ ਪਰਮੇਸ਼ਰ ਨੂੰ ਜੋਤੀ ਸਰੂਪ ਜਾਣ ਕੇ ਜੋਤੀ ਦਾ ਧਿਆਨ ਧਰਨਾ। ਚੌਥਾ ਹੋਇਆ ਕਰਦਾ ਉਹਨੂੰ ਪਰਿਪੂਰਨ ਜਾਣ ਕੇ ਉਹਦੇ ਵਿੱਚ ਧਿਆਨ ਦੇ, ਅਹੰਗਰੇ ਧਿਆਨ ਕਹਿੰਦੇ ਨੇ। ਫੇਰ ਉਹਦੇ ਬਾਅਦ ਚੌਥੀ ਆਖਰੀ ਰਹਿ ਜਾਂਦਾ, ਉਹ ਹੈਗਾ ਜਿਹਨੂੰ ਵਿਖੇਪਤਾ ਤੇ ਅਵਰਨ ਕਹਿੰਦੇ ਨੇ, ਪਰਦਾ। ਪਰਦਾ ਜਿਹੜਾ ਹੈ ਉਹ ਅਗਿਆਨ ਹੈ, ਜੀਵ ਨੂੰ ਪਤਾ ਨਹੀਂ ਲੱਗਦਾ ਮੈਂ ਕੌਣ। ਉਹ ਪੂਰਾ ਗੁਰੂ ਇਸ ਨੂੰ ਦੱਸਦਾ, ਗੁਰੂ ਤੇ ਬਗੈਰ ਨਹੀਂ ਉਹ ਪਰਦਾ ਹਟਿਆ ਕਰਦਾ। ਸੋ ਦੁੱਤਰ ਅੰਧ ਬਿਖਮੇ ਮਾਇਆ, ਗੁਰ ਪੂਰੇ ਪ੍ਰਗਟ ਮਾਰਗ ਦਿਖਾਇਆ। ਗੁਰੂ ਕੀ ਕਰਦਾ ਹੈ? ਇਹਨੂੰ ਗਿਆਨ ਦਾ ਸੁਰਮਾ ਦਿੰਦਾ ਅੱਖਾਂ 'ਚ ਪਾਉਣ ਵਾਸਤੇ। ਜਦੋਂ ਸੁਰਮਾ ਪਾਉਂਦਾ, ਗਿਆਨ ਅੰਜਨ ਗੁਰ ਦੀਆ, ਅਗਿਆਨ ਅੰਧੇਰ ਵਿਨਾਸ਼, ਹਰ ਕਿਰਪਾ ਤੇ ਸੰਤ ਭੇਟਿਆ, ਨਾਨਕ ਮਨ ਪ੍ਰਕਾਸ਼। ਸੋ ਉਸ ਵੇਲੇ ਮਨ 'ਚ ਪ੍ਰਕਾਸ਼ ਹੋ ਜਾਂਦਾ ਜਦੋਂ ਗੁਰੂ ਗਿਆਨ ਦਾ ਸੁਰਮਾ ਦਿੰਦਾ ਹੈ, ਫੇਰ ਅੱਖਾਂ ਖੁੱਲ ਜਾਂਦੀਆਂ। ਗੁਰੇ ਦਿਖਾਏ ਹੋਏ ਲੋਇਨਾ, ਈਤੈ ਊਤੈ ਘਟ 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 ਤੂੰ ਹੀ ਤੂੰ ਹੀ ਮੋਹਿ। ਫੇਰ ਉਹ ਇਸ ਤਰ੍ਹਾਂ ਪੁਕਾਰ ਉੱਠਦਾ ਹੈ, ਰਾਮ ਬੋਲੇ ਰਾਮ ਬੋਲੇ ਰਾਮ ਬੋਲਦਾ, ਸਾਰੀਆਂ ਘਟਾਂ ਦੇ ਵਿੱਚ ਰਾਮ ਬੋਲਦਾ। ਰਾਮ ਬੋਲੇ ਰਾਮ ਬੋਲੇ ਰਾਮ ਬੋਲਦਾ, ਸਾਰੀਆਂ ਘਟਾਂ ਦੇ ਵਿੱਚ ਰਾਮ ਬੋਲਦਾ। ਓ ਰਾਮ ਬੋਲੇ ਰਾਮ ਬੋਲੇ ਰਾਮ ਬੋਲਦਾ, ਸਾਰੀਆਂ ਘਟਾਂ ਦੇ ਵਿੱਚ ਰਾਮ ਬੋਲਦਾ। ਰਾਮ ਬੋਲੇ ਰਾਮ ਬੋਲੇ ਰਾਮ ਬੋਲਦਾ, ਸਾਰੀਆਂ ਘਟਾਂ ਦੇ ਵਿੱਚ ਰਾਮ ਬੋਲਦਾ।